ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰੇਮ ਸਿੰਘ ਉਹਨਾਂ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਗਾਵਾਂ ਦਿਖਾਉਣੀਆਂ, ਚਾਰੇ ਦੀਆਂ ਚਾਰੇ ਜਿਹੜੀਆਂ ਸੂਈਆਂ ਸਵਾਈਆਂ ਵਾ। ਗੱਲਬਾਤ ਹੁਣ ਆਪਾਂ ਕਰਦੇ ਆਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਕਿਰਪਾ ਮਹਾਰਾਜ ਦੀ ਵੀਰ ਜੀ, ਤੁਸੀਂ ਸੁਣਾਓ ਜੀ।
ਚਲੋ ਵਧੀਆ, ਕਿਰਪਾ ਜੀ ਦੀ। ਵੇਖ ਗਿਆ ਮਾਲ ਉਹਦੇ ਨਾਲ ਫਿਰ?
ਮਾਲ ਤੇ ਉਦੋਂ ਅੱਧੇ ਪੌਣੇ ਘੰਟੇ 'ਚ ਵੇਖ ਗਿਆ ਬਾਈ, ਤੁਹਾਨੂੰ ਅਗਲੇ ਦਿਨ ਕੀਤਾ ਫੋਨ ਤੇ ਤੁਹਾਡਾ ਟਾਈਮ ਨਹੀਂ। ਹਾਂਜੀ, ਫੋਨ ਹਾਂਜੀ ਲੇਟ ਹੋ ਗਿਆ ਥੋੜਾ।
ਤੁਸੀਂ ਫੋਨ ਹੀ ਲੇਟ ਕਰਦੇ, ਫੋਨ ਜਲਦੀ ਕਰਿਆ ਕਰੇ। ਫੋਨ 5 ਵਜੇ ਤੋਂ ਪਹਿਲਾਂ ਪਹਿਲਾਂ ਫੋਨ ਕਰਿਆ ਕਰੋ।
ਹਾਂਜੀ ਫਿਰ ਹਾਂਜੀ ਹਾਂਜੀ ਹਾਂਜੀ, ਮਾਲ ਲੱਭਣ ਚੱਲ ਜੀਦਾ, ਫਿਰ ਟਾਈਮ ਨਹੀਂ ਲੱਗਦਾ ਇੰਨਾ। ਹਾਂਜੀ
ਜਿਹੜੇ ਵੀਰ ਕਰਦੇ ਫੋਨ 5 5:30 ਵਜੇ ਤੋਂ ਬਾਅਦ, ਉਹ ਫਿਰ ਰਹਿ ਜਾਂਦੇ ਆ ਸਾਰੇ।
ਹਾਂਜੀ ਹਾਂਜੀ ਹਾਂਜੀ।
ਤੇ ਚਲੋ ਨਾਮ ਦੱਸ ਦੇ ਕਰੀ ਆਪਣਾ।
ਨਾਮ ਪ੍ਰੇਮ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਬੋਲ ਦੇ ਕਰੇ।
9501296185।
ਠੀਕ ਹੈ ਜੀ। ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਜਿਹੜੀ।
ਠੰਡੀ ਧੀਰੀ ਵੀਰ ਜੀ ਵੱਛੀ ਆ, ਵੇਖੋ ਵੇਖੋ ਘੱਟ ਵਾਲਾ ਬਹਾਨਾ ਲੱਗਾ, ਥਣ ਵੇਖੋ ਵੱਛੀ ਦਾ, ਗੁੱਠ ਗੁੱਠ ਤੇ ਲੱਗਾ।
ਠੀਕ ਹੈ, ਠੀਕ ਹੈ। ਸਾਰੀਆਂ ਸੂਈਆਂ ਨਾ ਅੱਜ ਆਪਣੇ?
ਹਾਂਜੀ, ਸਾਰੀਆਂ ਸੂਈਆਂ, ਉਹ ਗੱਭਣ ਲਈ ਸੀ, ਉਹ ਸੂਪੀ ਹੁਣੇ ਐਡਾ ਡਿੱਗ ਕੇ ਸੂਈ ਹੈ।
ਠੀਕ ਹੈ।
ਹਾਂਜੀ
ਤੇ ਜਿਹੜੀ ਆ ਕਿੰਨਵਾਂ ਸੂਆ ਸੂਈ ਜੇ?
ਵੀਰ ਜੀ, ਇਹ ਯਾਰ ਕੀ ਦੂਜਾ ਸੂਆ ਜੀ।
ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਵੀਰ ਜੀ ਸੂਈ ਨੂੰ ਅੱਜ ਹੋ ਗਏ ਹੋਣਗੇ 15-20 ਦਿਨ।
20 ਦਿਨ ਹੋ ਗਏ ਆ।
ਹਾਂਜੀ, ਪਿਛਲੇ ਸੂਏ ਵੀਰ ਜੀ ਉਹਨਾਂ 18-19 ਕਿਲੋ ਦੁੱਧ ਚੋਇਆ ਇਹਦੇ ਕੋ।
ਅੱਛਾ,
ਐਰ ਕੀ ਕਿਉਂ ਵੀ ਥੋੜੀ ਜਿਹੀ ਵੀਰ ਜੀ ਲਿੱਸੀ ਆ।
ਹਾਂਜੀ,
ਹਾਂਜੀ, ਹੁਣ ਵੀ ਦੁੱਧ ਜਿਹੜਾ ਇਹਦੇ ਕੋ ਮੌਕੇ ਤੇ ਨਾ ਹੋਊਗਾ 14 ਕਿਲੋ ਦੁੱਧ, ਜਿਹੜਾ ਪੱਕਾ ਅਸੀਂ ਕੰਡੇ ਤੇ ਚਾੜ ਕੇ, ਲੀਟਰ ਵਾਲਾ ਨਹੀਂ, ਕੰਡੇ ਤੇ ਚਾੜ ਕੇ ਅਸੀਂ 12 ਕਿਲੋ ਦੁੱਧ ਦਾਂਗੇ।
ਅੱਛਾ ਅੱਛਾ, ਜਿਹੜਾ ਘਰੋਂ ਚੁਆ ਕੇ ਦੋਗੇ।
ਘਰੋਂ ਚਵਾ ਗਿਆ ਡਿੱਲ, ਦੋ ਡੰਗ ਚੋਵੇ ਭਾਵੇਂ ਤਿੰਨ ਡੰਗ ਚੋਵੇ, 12 ਕਿਲੋ ਵੀਰ ਜੀ ਚਾੜ ਕੇ ਦਾਂਗੇ ਕੰਡੇ ਤੇ।
ਠੀਕ ਹੈ ਜੀ। ਚਿਹਰਾ ਦੇਖ ਸਕਦੇ ਜੀ ਤੇ ਥਣ ਵੀ ਇਹਦੇ ਲਾਗੇ ਦਾ ਦੇਖ ਸਕਦੇ ਜੀ।
ਹਾਂਜੀ,
ਲਿਆ ਖੋਲੋ ਹਾਂ ਫਿਰ ਤੋਰ।
ਬੱਚੇ ਵੀ ਤੁਹਾਡੇ ਠੀਕ ਲਾ ਗਏ ਜੇ ਹੁਣ ਵੇਖ ਲਓ।
ਅਜੇ ਬੱਚਿਆਂ ਨੂੰ ਛੁੱਟੀ ਸਕੂਲੋਂ?
ਨਾ ਛੁੱਟੀ ਸਕੂਲੋਂ ਹੋ ਗਿਆ ਇਹ ਜੇ,
ਅੱਛਾ,
ਪੇਪਰ ਦੇ ਆਏ।
ਅੱਜ ਪੇਪਰ ਦੇ ਕੇ ਆਏ ਜੇ।
ਸਕੂਲੋਂ ਹੋ ਵੀ ਆਏ ਆ। ਠੀਕ ਹੈ। ਅੱਜ ਤੇ ਵੈਸੇ ਵੀ ਹੜਤਾਲ ਆ ਤੇ ਉਤਰਾ ਬੰਦ ਹੋਣੇ ਆ।
ਦਾਦਾ ਨਹੀਂ ਪੁੱਛਦਾ ਜੀ।
ਚਲੋ ਫਿਰ ਲੈ ਜਾਓ।
ਆ ਵੇਖੋ ਵੀਰ ਜੀ, ਫੇਸ ਕੁਆਲਿਟੀ, ਬਰੀਡ ਬਹੁਤ ਜ਼ਿਆਦੀ ਆ ਵੱਛੀ ਤੇ। ਆਹ ਵੇਖੋ ਬੋਦੀ ਬਾਦੀ ਵੇਖੋ ਕਿੱਡੀ ਜ਼ਬਰ ਆ ਵੱਛੀ ਦੀ, ਥੱਲਿਓਂ ਵੇਖੋ।
ਠੀਕ ਹੈ ਜੀ,
ਬਾਕੀ ਵੀਰ ਜੀ ਵੱਛੀ ਇਹ ਵੀ ਚੰਗੀ ਹੈ, ਜਾਤ ਬਰੀਡ ਚ, ਬਸ ਕਿਸੇ ਨੇ ਸਾਂਭੀ ਨਹੀਂ ਆ ਵੱਛੀ।
ਲੈ ਜਾਓ ਫਿਰ ਜੀ ਘੁਮਾ ਕੇ। ਠੀਕ ਹੈ ਜੀ।
ਵੱਛੀ ਵੀਰ ਜੀ ਉਹਨਾਂ ਪਿਛਲੇ ਸੂਏ 60,000 ਦੀ ਲੈਂਦੀ ਆ ਇਹ।
ਅੱਛਾ,
ਹਾਂਜੀ, ਜਿਹੜੇ ਵੀਰਾਂ ਕੋਲ ਲੈਂਦੀ ਆ, ਤੇ ਇੱਕ ਸੂਆ ਉਹਨਾਂ ਪੀਤਾ ਜੇ ਤੇ ਦੂਜੇ ਸੂਏ ਨੂੰ ਦੇਤੀ ਜੇ।
ਠੀਕ ਆ, ਠੀਕ ਆ,
ਐਰ ਕੀ ਦੂਜਾ ਸੂਆ ਵੱਛੀ ਜੇ।
ਠੀਕ ਆ।
ਹਾਂਜੀ, ਐਰ ਕੀ ਵੀ ਵੱਛੀ ਵੀਰ ਜੀ 15-16 ਕਿਲੋ ਦੁੱਧ ਰਮਾਨ ਨਾਲ ਚਵਾਈ ਜਾਊਗੀ ਚੰਗੀ ਸੇਵਾ ਤੇ।
ਚਲੋ ਫਿਰ
ਬਾਕੀ ਇਹ ਵੱਛੀ ਵੁੱਛੀ ਐ ਵਧੀਆ ਦੰਦਾਂ ਦੁੰਦਾਂ ਦੀ ਆ, ਕੋਰੀ ਆ, ਛਿੱਗੀ ਜਵਾਨ ਹੁੰਦੀ ਆ, ਵੇਖੋ ਕੰਨੀ ਵਾਲੀਆਂ।
ਜਵਾਨ ਵਾਲੇ ਪੂਰੇ ਬਰਾਬਰ ਨਹੀਂ ਕੀਤੇ ਨੇ।
ਹਾਂਜੀ, ਬਰਾਬਰ ਨਹੀਂ ਅਜੇ ਕੀਤੇ।
ਚਲੋ ਲੈ ਜਾਓ ਫਿਰ।
ਬਾਕੀ ਵੱਛੀ ਕੋਈ ਚੰਗੀ ਸੇਵਾ ਹੁਣ ਗਾਂਹ ਕਰ ਲੂਗਾ ਤੇ ਵੱਛੀ 60,000 ਦੀ ਆ।
ਹਾਂਜੀ, ਮੌਕੇ ਤੇ ਦੁੱਧ ਜਿਹੜਾ ਇਹਦੇ ਕੋਲ ਕਹਿੰਦੇ ਕਿ 12 ਲੀਟਰ ਘਰੋਂ ਚਵਾ ਕੇ ਦਵਾਂਗੇ, ਜਿਹੜਾ ਕੋਈ ਦੋ ਟਾਈਮ ਚੋ ਕੇ ਲੈ ਜੇ।
ਬਾਕੀ ਵੀਰ ਜੀ, ਰਾਗ ਭਾਗ ਵੇਖੋ ਥੱਲੇ ਕੀ ਲੱਗਾ।
ਥੱਲਿਓਂ ਬੜੀ ਸੋਹਣੀ।
ਜਿੰਨੀ ਉੱਤੋਂ ਵਾ ਉਨੀ ਥੱਲਿਓਂ ਵਾ।
ਠੀਕ ਹੈ ਜੀ।
ਥੱਲਿਓਂ ਉੱਤੋਂ ਤੋਂ ਵੱਧ ਲੱਗਦੀ ਆ।
ਠੀਕ ਹੈ, ਤੇ ਮੁੱਲ?
ਮੁੱਲ ਜਾਇਜ਼ ਹੀ ਕਰ ਦਈਏ ਕਿ।
ਜਾਇਜ਼ ਬਿਲਕੁਲ ਹੈ।
ਮੁੱਲ ਵੀਰ ਜੀ ਕਰਨ ਨੂੰ ਤੇ ਭਾਵੇਂ 50 55 ਜਿੰਨਾ ਮਰਜ਼ੀ ਕਰੀ ਜਾਈਏ।
ਹਾਂਜੀ।
ਮੁੱਲ ਕਰਦੇ 45,000, 40 ਦੀ ਦੇ ਦਾਂਗੇ।
ਅੱਛਾ, 40,000 ਦੀ।
ਹਾਂਜੀ, ਤੁਸੀਂ ਕਰ ਲਓ ਫਿਰ।
ਵਿੱਚੋਂ ਕਿੰਨਾ ਕਰਨਾ ਮਾਨ? ਦੋ ਕਰ ਦਈਏ?
38 ਦੀ?
ਹਾਂਜੀ।
ਚਲੋ ਪੂਰੇ 38 ਦੀ ਦੇ ਦਾਂਗੇ।
ਠੀਕ ਆ।
38 ਚੋਂ ਵੀ ਕੋਈ ਨਹੀਂ, ਮਾਣ ਤਾਨ ਵੀਰ ਜੀ ਮੌਕੇ ਤੇ ਕਰ ਦਾਂਗੇ। ਕੋਈ ਵੀਰ ਭਰਾ ਫੋਨ ਲਾਵੇ।
ਕੋਈ ਫੋਨ ਲਾਵੇ।
ਹੁਣ ਇੱਕ ਵੀਡੀਓ ਨਹੀਂ ਨਾ ਪਈ, ਬੜੇ ਵੀਰਾਂ ਦੇ ਫੋਨ ਆਏ, ਭਾਜੀ ਵੀਡੀਓ ਨਹੀਂ ਪਈ।
ਅੱਛਾ, ਠੀਕ ਆ।
ਹਾਂਜੀ, ਐਡਵਾਂਸ ਹੀ ਵੀਰ ਫੋਨ ਕਰ ਦਿੰਦੇ ਐਡਵਾਂਸ ਹੀ।
ਤੁਸੀਂ ਫੋਨ ਜਲਦੀ ਕਰਿਆ ਕਰੋ ਨਾ, ਫਿਰ ਰਹਿ ਜਾਂਦਾ।
ਹਾਂਜੀ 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 ਹਾਂਜੀ।
ਜਦੋਂ ਜਦੋਂ ਟਾਈਮ ਸੈੱਟ ਕਰ ਲਈਦੇ ਫਿਰ ਤੁਸੀਂ ਫੋਨ ਕਰਦੇ।
ਬਾਕੀ ਵੀਰ ਜੀ ਠੰਡੀਆਂ ਧੀਰੀਆਂ ਵਛੀਆਂ, ਜਾਤ ਬਰੀਡ ਚ ਫੁੱਲਿਆ ਵਛੀਆਂ 50 55 ਹਜ਼ਾਰ ਹੀ ਮੁੱਲ ਕਰਾਉਂਦੀਆਂ, ਪਰ ਆਪਾਂ ਜਾਇਜ਼ ਕਰਨਾ ਅੱਜ।
ਠੀਕ ਹੈ। ਠੀਕ ਆ।
ਹਾਂਜੀ, ਇਹ ਵੀ ਵਛੀ ਠੰਡੀ ਧੀਰੀ ਵੀਰ ਜੀ, ਇਹਦੇ ਮਗਰ ਵੱਛਾ ਜੀ ਵੀਰ ਜੀ।
ਤੇ ਹੁਣ ਜਿਹੜੀ ਆਹ ਵਾਲੀ ਆ, ਇਹਦੇ ਮਗਰ ਹੀ ਵੱਛੀ ਜੇ? ਇਹਦੇ ਮਗਰ ਵੱਛਾ ਹੈ ਤੇ ਉਹਦੇ ਮਗਰ ਵੱਛੀ ਸੀ। ਤੇ ਆਹ ਥਣ ਇਹਦੇ ਵੀ ਦੇਖ ਸਕਦੇ ਜੀ। ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਵੀਰ ਜੀ ਹੋ ਗਏ ਹੋਣਗੇ 20 22 ਦਿਨ ਸੂਈ ਨੂੰ। ਹਾਂਜੀ, ਇਹਦੇ ਕੋਲ ਵੀਰ ਜੀ ਜਿਹੜਾ ਪੱਕਾ ਹੋਊਗਾ ਨਾ, ਹੋਊਗਾ ਦੁੱਧ 11 ਕਿਲੋ, ਪਰ ਕੋਈ 10 ਦਹਾਂ ਕਰਕੇ ਲਵੇ, 10 ਕਿਲੋ ਹੋਊਗਾ ਪੱਕਾ ਜਿਹੜਾ ਕੰਡੇ ਵਾਲਾ।
ਤੇ ਇਹਦੇ ਕੋਲ ਦੁੱਧ ਕਿੰਨਾ ਜੇ? ਚਲੋ ਤੋਰ ਦੋ ਫਿਰ ਇਹਨੂੰ।
ਹਾਂਜੀ,
10 ਕਿਲੋ ਦੁੱਧ ਜਿਹੜਾ ਇਹਦੇ ਕੋਲ ਵੀ ਮੌਕੇ ਤੇ ਹੈਗਾ। ਸੂਆ
ਸੂਆ ਵੀਰ ਜੀ ਇਹ ਪਹਿਲਾ ਸੂਆ ਸੂਈ ਜੀ।
ਪਹਿਲਾ ਹੀ ਸੂਆ ਇਹਦਾ।
ਹਾਂਜੀ, ਇਹ ਸੂਆ ਪਹਿਲਾ ਜੀ ਵੀਰ ਜੀ।
ਰੰਗ ਰੂਪ ਦੀ ਇਹ ਵੀ ਬੜੀ ਸਫਾਈ ਜਿ।
ਥੱਲਿਓਂ ਵੇਖੋ ਵੀਰ ਜੀ ਕਿੰਜ ਗੁੱਟ ਗੁੱਟ ਤੇ ਵੱਛੀ ਨੂੰ ਥਣ ਲੱਗਾ। ਹਾਂਜੀ, ਬਾਕੀ ਵੀਰ ਜੀ ਵੱਛੀਆਂ ਬਰੀਡ ਚ ਬਹੁਤ ਹੈ, ਵੱਛੀਆਂ ਬਸ ਇਹੋ ਹੀ ਆ ਵੀ ਸਾਂਭਣ ਵਾਲੀਆਂ ਵਾ, ਗੱਭਣ ਗੁੱਬਣ ਨਹੀਂ ਕਿਸੇ ਨੇ ਵੱਛੀਆਂ ਸਾਂਭੀਆਂ।
ਸਾਂਭੀਆਂ ਸਾਂਭੀਆਂ ਨਹੀਂ ਗਈਆਂ ਪੂਰੀਆਂ। ਰੰਗ ਰੂਪ ਦੀਆਂ ਜਿਹੜੀਆਂ ਪੂਰੀਆਂ ਸੋਹਣੀਆਂ ਵਾ, ਹਾਂ ਦੇਖ ਸਕਦੇ।
ਹਾਂ ਹਾਂਜੀ ਹਾਂਜੀ ਹਾਂਜੀ।
ਇਹ ਵੀ ਜੇ ਸਾਂਭੀ ਜਾਵੇ ਤੇ ਅਗਲੇ ਸੂਏ ਨੂੰ ਚੰਗੀ ਤਿਆਰ ਹੋਣੀ।
ਇਹਦੇ ਵੀ ਦੰਦ ਮੜੇ ਚੈੱਕ ਕਰਾ ਦਈਏ। ਆਹ ਵੇਖੋ, ਇਹ ਵੀ ਛਿੱਗੀ ਜਵਾਨ ਹੁੰਦੀ ਹੈ।
ਇਹ ਛਿੱਗੀ ਛਿੱਗੀ ਆ ਜਿਹੜੀ ਇਹ ਵੀ।
ਹਾਂਜੀ ਹਾਂਜੀ
ਚਲੋ ਲੈ ਜਾ। ਜਵਾਨ ਦਈ ਆ ਹੁਣ ਇਹ ਵੀ। ਸਾਈਡ ਵਾਲੇ ਦੰਦ ਪੁੱਟੇ ਆ ਇਹਨੇ ਵੀ। ਤੇ ਇਹਦਾ ਮੁੱਲ ਵੀਰ ਜੀ ਫਿਰ?
ਹਾਂਜੀ।
ਇਹਦਾ ਮੁੱਲ
ਇਹਦਾ ਮੁੱਲ ਜਾਇਜ਼ ਹੀ ਕਰ ਦਈਏ ਕਿ।
ਕਿੰਨਾ?
ਇਹਦਾ ਮੁੱਲ ਵੀਰ ਜੀ ਕਰਨ ਨੂੰ ਤੇ ਭਾਵੇਂ ਵੀਰ ਜੀ ਦਾ ਮੁੱਲ 45 ਕਰਾ ਲਓ, 50 ਕਰਾ ਲਓ, 38,000 ਦੀ ਦੇ ਦਾਂਗੇ।
ਅੱਛਾ, ਇਹ ਵੀ 38,000 ਦੀ,
ਤੁਸੀਂ ਦੱਸ ਦਿਓ, ਕੋਈ ਗੱਲ ਨਹੀਂ।
ਪੂਰੇ 35 ਦੀ।
ਚਲੋ 35 ਦੀ ਦੇ ਦਾਂਗੇ ਪੂਰੇ ਦੀ, 35 ਦੀ ਦੇਣੀ ਹੈ ਜੇ, ਕੋਈ ਗੱਲ ਨਹੀਂ।
ਠੀਕ ਹੈ ਜੀ। ਠੀਕ ਹੈ।
ਹਾਂਜੀ, ਬਾਕੀ ਵੀਰ ਜੀ ਥਣ ਭਾਂਡਾ, ਥਣ ਭਾਂਡਾ
34 ਦੀ ਦੇ ਦਾਂਗੇ ਵੀਰ ਜੀ, ਕੋਈ ਨਹੀਂ।
ਅੱਛਾ,
ਵੇਖੋ ਵੱਛੀ ਦਾ, ਆਹ
34।
34,000 ਦੀ।
ਗੁਲਾਬੀ ਥਣ ਲੱਗਾ, ਗੋਠ ਗੋਠ ਤੇ ਥਣ ਲੱਗਾ, ਪਰ ਕੋਈ ਸਾਂਭ ਲੂਗਾ ਨਾ ਤੇ ਮੈਨੂੰ ਪਤਾ ਨਜ਼ਾਰੇ ਦੇਣਗੀਆਂ।
ਠੀਕ ਹੈ। ਠੀਕ ਹੈ ਜੀ।
ਆ ਵੀ ਸੂਆ ਪੀ ਲੇ ਅਗਲੀ ਯਾਰ, ਵੱਛੀਆਂ ਦੋਵੇਂ ਹੀ ਨਾ 60 60 65 65 ਹਜ਼ਾਰ ਦੀਆਂ।
ਠੀਕ ਹੈ ਜੀ।
ਆ ਵੀ ਸੂਆ ਪੀ ਗਏ, ਅਗਲੇ ਸੂਏ ਵੀਰ ਜੀ 65 65 ਹਜ਼ਾਰ ਦੀਆਂ ਵੱਛੀਆਂ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਬਾਕੀ ਵੀਰ ਜੀ ਦੱਸਣ ਹੀ ਦਈਆਂ ਵੀ ਅਸੀਂ ਹੈਗੀਆਂ ਵਾ, ਕਿਉਂਕਿ ਹੁਣ ਮੰਨ ਲਓ ਕਿਸੇ ਨੇ ਦੁੱਧ ਪੀ ਲਿਆ ਨਾ ਤੇ ਅਗਲੇ ਸੂਏ ਉਤਰਾ ਤੁਹਾਨੂੰ ਪਤਾ ਰਾਜੀ ਹੋ ਜਾਣੀ ਆ।
ਠੀਕ ਹੈ। ਹਾਂਜੀ ਹਾਂਜੀ। ਹਾਂਜੀ ਹਾਂਜੀ,
ਹਾਂਜੀ, ਤੇ ਰਮਾਨ ਦੇ ਨਾਲ ਵੀਰ ਜੀ ਜਿੱਥੇ ਮਰਜੀ 65,000 ਰੁਪਇਆ ਵਟੋ।
ਠੀਕ ਹੈ। ਹੁਣ ਜਿਹੜੀ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ।
ਇਹ ਵੀ ਵੀਰ ਜੀ ਠੰਡੀ ਧੀਰੀ, ਥਣ ਵੇਖੋ ਵੀਰ ਜੀ ਲੱਗਾ ਵੱਛੀ।
ਥਣ ਇਹਦੇ ਵੀ ਦੇ, ਥਣ ਬੜਾ ਪਿਆਰਾ ਤੇ ਹੈਗੀ ਠੰਡੀ ਧੀਰੀ ਪੂਰੀ ਜਿਹੜੀ।
ਹਾਂਜੀ, ਠੰਡੀ।
ਬਾਕੀ ਆ ਵੀ ਗਾਂ ਜੇਰ ਦਈ ਆ ਪਾਉਣ, ਤੁਰੀ ਆ ਇਹਦੀ ਵੀ। ਇਹਦੇ ਮਗਰ ਕੀ ਜੇ ਬੱਚਾ?
ਇਹਦੇ ਮਗਰ ਵੀਰ ਜੀ ਵੱਛਾ ਜਿਹਾ ਨਾੜੂ ਨਾਲ ਜੇ, ਇਹਨੂੰ ਅੱਜ ਦੂਜਾ ਤੀਜਾ ਦਿਨ ਸੂਈ ਨੂੰ ਜੇ।
ਤੇ ਕਿੰਨਾ ਇਹ ਬੋਲਾ ਇਹਦੇ ਕੋਲ?
ਇਹਦੇ ਥੱਲੇ ਵੀਰ ਜੀ ਬੌਲਾ 14 ਕਿਲੋ ਹੋਊਗਾ ਕੰਡੇ ਵਾਲਾ, ਜਿਹੜਾ ਕੰਡੇ ਤੇ ਚਾੜ ਕੇ ਦੇਣਾ, ਪਰ ਆਪਾਂ 12 ਕਿਲੋ ਮੰਨ ਕੇ ਚੱਲੀਏ।
ਕਿੰਨਾ ਚਵਾਈ ਜਾਊਗੀ?
ਇਹ ਵੀਰ ਜੀ 16-17 ਕਿਲੋ ਚਵਾਊਗੀ ਵੱਛੀ।
ਤੋਰ ਦੋ ਫਿਰ ਇਹਨੂੰ
ਹਾਂਜੀ,
ਉਹ ਜਾ ਜਾ ਸਰਕਾਰ।
ਵੇਖੋ ਵੱਛੀ ਵੀਰ ਜੀ, ਫੁੱਟ ਫੁੱਟ ਬਾਹਰ ਆਉਂਦੀ ਹੈ ਵੱਛੀ।
ਥੱਲੇ ਆ ਮੜੀ।
ਵੀਰ ਜੀ, ਦੁੱਧ 14 ਕਿਲੋ ਹੀ ਏ।
ਠੀਕ ਹੈ।
ਪਰ ਅਸੀਂ ਚੋ ਘੱਟ ਦੱਸਦੇ, ਕੋਈ ਸਫ਼ਰ 'ਚ ਜਾਣਾ, ਦੂਰ ਜਾਣਾ, ਕਿ ਮੈਂ ਕਿੱਧਰ ਚੋਣੀਆਂ ਕਰਮਾਂ ਵਾਲੀਆਂ ਨੇ ਜਾਣਾ।
ਬੌਲਾ 14 ਕਿਲੋ ਵੀਰ ਜੀ,
ਹਾਂਜੀ ਹਾਂਜੀ।
ਠੀਕ ਹੈ ਕਿ ਨਹੀਂ ਗੱਲ?
ਜਿੱਥੇ ਇਹਨਾਂ ਦਾ ਵਿਚਾਰੀਆਂ ਦਾ ਨਿਕਲਿਆ।
ਬਾਕੀ ਹੈਗੀ ਇਹ ਵੀ ਜਰਸੀ ਕ੍ਰੋਸ 'ਚ ਹੀ ਆ।
ਜਰਸੀ ਹੈ ਵੀਰ ਜੀ, ਬਾਕੀ ਕੱਦ ਦਾ ਮੀਡੀਅਮ ਜੇ। ਹਾਂਜੀ ਹਾਂਜੀ ਹਾਂਜੀ, ਜਰਸੀਆਂ ਦਾ ਕੱਦ ਤੁਹਾਨੂੰ ਪਤਾ ਜੰਜ ਹੁੰਦਾ।
ਜਰਸੀਆਂ ਦੇ ਹਿਸਾਬ ਨਾਲ ਕਰਦੇ ਆ, ਜਿਹੜਾ ਉਸ ਹਿਸਾਬ ਨਾਲ ਕੋਈ ਮੰਨ ਕੇ ਚੱਲੇ। ਹਾਂਜੀ, ਲੈ ਜਾ ਫਿਰ।
ਹਾਂਜੀ ਹਾਂਜੀ, ਬਾਕੀ ਇਹ ਵੀਰ ਜੀ ਦੂਜਾ ਸੂਆ ਜੇ।
ਇਹਦਾ ਦੂਸਰਾ ਸੂਆ ਹੈ।
ਹਾਂਜੀ, ਵੇਖੋ ਥੱਲੇ ਥਣ ਭਾਂਡਾ ਵੇਖੋ ਕਿੱਡਾ ਲਾਜਵਾਬ ਲੱਗਾ।
ਤੇ ਇਹਦਾ ਮੁੱਲ
ਇਹਦਾ ਮੁੱਲ ਜਾਇਜ਼ ਹੀ ਕਰ ਦਈਏ।
ਕਿੰਨਾ?
ਮੁੱਲ ਕਰਨ ਨੂੰ ਤੇ ਵੀਰ ਜੀ ਜਿੰਨਾ ਥਣ ਭਾਂਡਾ ਲੱਗਾ ਨਾ ਵੱਛੀ ਨੂੰ, ਇੱਕ ਡੱਬ ਹੁੰਦਾ ਨਾ ਇੱਥੇ ਜਿੰਨਾ ਬੌਲਾ ਤੇ ਜਿੰਨਾ ਦੁੱਧ ਆ ਵੱਛੀ ਕੋ, ਇੱਕੋ ਹੀ ਡੱਬ ਹੁੰਦਾ।
ਹਾਂਜੀ। ਅੱਛਾ
ਤੇ ਵੱਛੀ 60,000 ਦੀ।
ਵੀਰ ਜੀ, ਵੱਛੀ ਹੈਗੀ ਆ 18 ਕਿਲੋ ਵਾਲੀ, ਸਿਰਫ ਇਹੋ ਹੀ ਆ ਥੋੜੀ ਸਾਂਭੀ ਘੱਟ ਆ।
ਅੱਛਾ, ਠੀਕ ਆ। ਹਾਂਜੀ, ਠੀਕ ਆ।
18-19 ਕਿਲੋ ਵਾਲੀ ਹੈ ਵੱਛੀ। ਬਾਕੀ ਠੰਡੀ ਧੀਰੀ ਵੱਛੀ, ਥਣ ਥਣ ਬੜਾ ਸੋਹਣਾ, ਚਵਾ ਚੂ ਬੜਾ ਲੱਗਾ।
ਆ ਵੇਖੋ ਵੀਰ ਜੀ, ਇਧਰੋਂ ਮਾਰਿਓ ਮਾੜਾ ਜਿਹਾ ਕੈਮਰਾ, ਵੇਖੋ ਕਿੰਨੀ ਕਿੰਨੀ ਬਾਹਰ ਆਉਂਦੀ ਪਿੱਛੋਂ।
ਹਾਂਜੀ,
ਹਾਂਜੀ ਹਾਂਜੀ,
ਹਾਂਜੀ,
ਕਿੰਨੇ ਦੀ ਦਈਏ ਫਿਰ ਇਹ?
ਇਹ ਮੁੱਲ ਕਰਨ ਨੂੰ ਤੇ ਵੀਰ ਜੀ ਭਾਵੇਂ 45,000 ਕਰਾ ਲਓ, ਇਹ ਵੀ 38 ਦੀ ਦੇ ਦਾਂਗੇ।
ਅੱਛਾ, 38,000 ਦੀ।
ਹਾਂਜੀ,
ਇਹ 38 ਦੀ ਬਸ ਦੇ ਦੇਣੀ ਜਿਹੜੀ ਕਹੀ ਦੇਣੀ, ਛੋੜ
ਵਿੱਚੋਂ ਕਰ ਦਈਏ ਛੋਟ? ਕਰਨੀ ਛੋਟ?
ਛੋਟ ਕਰ ਦਾਂਗੇ, ਕੋਈ
ਚਲੋ
ਛਪਾਈ
ਗੱਲ ਨਹੀਂ ਮੌਕੇ ਤੇ।
ਮੌਕੇ ਤੇ ਕਰ ਦਿਓ, ਮੌਕੇ ਤੇ।
ਹਾਂ, ਕੋਈ ਨਹੀਂ, ਮੌਕੇ ਤੇ ਕਰ ਦਾਂਗੇ।
ਉਹ ਐ ਨਾ ਬੋਲੀ ਉਹਨਾਂ ਕੋ ਕਰਦੇ ਵੀ ਚਲੋ ਆਇਆ ਭੈਣ ਭਰਾ ਮੁੜੇ ਨਾ।
ਹਾਂਜੀ,
ਠੀਕ ਹੈ, ਚਲੋ ਠਾ
ਹਾਂਜੀ ਹਾਂਜੀ,
ਬਾਕੀ ਆ ਜੇਰ ਪਾਉਂਦੀ
ਦਈਏ ਫਿਰ ਇਹਨਾਂ ਵੀ।
ਬਾਕੀ ਇਹਨੂੰ ਰਹਿਣ ਦੀ ਬੈਠੀ ਹੁਣ, ਜੇ ਪਾਉਣ ਡਈ ਆ ਤੇ ਪਾ।
ਮਾਰ
ਹਾਂ, ਦੇਖ ਸਕਦੇ। ਤੋਰ ਹੀ ਦੋ ਫਿਰ ਇੱਕ ਵਾਰੀ ਇਹਨਾਂ। ਬੱਚਾ ਕੀ ਜੇ ਇਹਦੇ ਮਗਰ?
ਵੱਛਾ ਜੇ ਵੀਰ ਜੀ।
ਇਹਦੇ ਮਗਰ ਵੀ ਵੱਛਾ ਹੀ ਆ ਜਿਹੜਾ।
ਬੱਚਾ ਚੁੱਕ ਕੇ ਭੱਜਾ, ਉਤਰਾ ਨਹੀਂ ਤੁਰਨਾ, ਉਧਰ ਨਹੀਂ ਤੁਰਨਾ, ਬੱਚੇ ਕਰਕੇ ਨਹੀਂ ਤੁਰਨਾ।
ਤੋਰ ਕੇ ਦੇਖ ਲਓ ਇੱਕ ਵਾਰੀ।
ਆ ਵੇਖੋ ਵੀਰ ਜੀ, ਥਣ ਥੁਣ ਇਹਨੂੰ ਵੀ ਬਹੁਤ ਪਿਆਰਾ ਲੱਗਾ ਜੀ।
ਹਾਂ, ਦੇਖ ਸਕਦੇ। ਬਾਕੀ ਜੇ ਹੁਣੇ ਸੂਈ ਆ, ਜੇ ਜੇਰ ਜਿਹੜੀ ਇਹਨੇ ਪਾਉਣੀ ਆ। ਜੇਰ ਤੁਰੀ ਸੀ, ਉਹ ਵੀਡੀਓ ਬਣਾਉਣ ਕਰਕੇ ਫਿਰ ਠਾਉਣੀ ਪਈ ਆਪਾਂ ਨੂੰ।
ਬੱਚੇ
ਆ ਤੁਰ ਪੁੱਤ
ਬਾਕੀ ਤਾਜੀ ਸੂਈ ਕਰਕੇ ਥੋੜੀ ਲੱਪੇ 'ਚ ਵੀ ਆ
ਦਾ ਥੋੜਾ ਜਿਹਾ ਤੁਹਾਨੂੰ ਪਤਾ ਸੱਜਰ ਹੈ ਨਾ, ਪਰਾਂ ਦੇਖੋ, ਕੋਈ ਨਹੀਂ,
ਚਲੋ ਇੱਥੋਂ ਬਣਾ ਲਓ,
ਥਣ।
ਜ਼ਿਆਦਾ
ਕੋਈ ਨਹੀਂ,
ਚਲੋ
ਕਰਦੀ ਨਾ।
ਬੱਚੇ ਦਾ ਜ਼ਿਆਦਾ ਕਰ।
ਲੈ ਜਾਓ, ਕੋਈ ਗੱਲ ਨਹੀਂ।
ਹਾਂਜੀ ਹਾਂਜੀ,
ਹੈਗੀ ਇਹ ਵੀ ਜਰਸੀ ਜੀ ਆ, ਕ੍ਰੋਸ 'ਚ,
ਬਾਕੀ ਠੰਡੀ ਧੀਰੀ ਆ, ਬਹਿ ਕੇ ਵਿਖਾ ਦੀ।
ਜਰਸੀ ਕਰਾਓ ਜੀ ਇਹ ਥੋੜੀ ਜਿਹੀ ਵੀਰ ਜੀ।
ਜਰਸੀ ਕ੍ਰੋਸ ਆ ਜਿਹੜੀ।
ਤੇ ਇਹ ਕਿੰਨਾ ਕੁ ਵੀਰ ਜੀ ਦੁੱਧ ਚਵਾਈ ਜਾਊਗੀ?
ਵੀਰ ਜੀ, ਇਹ ਚਵਾਈ ਜਾਊਗੀ 12-13 ਕਿਲੋ ਰਮਾਨ ਨਾਲ ਵੀਰ ਜੀ ਚਵਾਈ ਜਾਊਗੀ।
ਠੀਕ ਆ।
ਬਾਕੀ ਵੀਰ ਜੀ ਇੱਕ ਗੱਲ ਜੇ, ਆਹ ਵੇਖੋ, ਕੋਈ ਲੱਤ ਦਾ ਦੱਬ ਨਹੀਂ ਜੇ ਮਾਰਦੀ।
ਹਾਂਜੀ।
ਆਹ ਜਿਹੜੀਆਂ ਲੱਤਾਂ ਇਹਨਾਂ ਦੀਆਂ ਜਮਾਂਦਰੂ ਅਕੜਾ ਕੇ ਪੂਰੀਆਂ ਰੱਖਦੀ ਆ,
ਹਾਂਜੀ। ਅੱਛਾ, ਸਿੱਧੀਆਂ ਰੱਖਦੀ ਆ।
ਸੇ ਥੋੜੀ ਸਿੱਧੀ ਰੱਖਦੀ।
ਪੂਰੀਆਂ ਅਕੜਾ ਕੇ ਸਿੱਧੀਆਂ ਰੱਖਦੀ ਆ ਇੰਜ।
ਹਾਂਜੀ
ਅੱਛਾ, ਆ ਜਿਸ ਤਰ੍ਹਾਂ ਥੋੜੀਆਂ ਜਿਹੀਆਂ ਆਪ ਦੇਖ ਸਕਦੇ, ਬਾਕੀ ਥੋੜੀਆਂ ਜਿਹੀਆਂ ਬੈਂਡ ਹੋਈਆਂ ਹੁੰਦੀਆਂ, ਇਹਦੇ ਬਿਲਕੁਲ ਹੀ ਸਿੱਧੀ, ਬਿਲਕੁਲ ਹੀ ਸਿੱਧੀਆਂ।
ਹਾਂਜੀ, ਤੇ ਬਾਕੀ ਵੀਰ ਜੀ ਕੋਈ ਇਹਦੀਆਂ ਬੈੱਡ ਨਹੀਂ ਜਿਹਦੀਆਂ ਸਿੱਧੀਆਂ ਜੇ, ਕੁਦਰਤੀ ਕੁਦਰਤੀ ਇੰਜ ਇਹਦੀਆਂ।
ਠੀਕ ਹੈ।
ਹਾਂਜੀ, ਤੁਰਨ ਤੇ ਵੀ ਨਹੀਂ ਕੋਈ ਗੱਲ।
ਬਾਕੀ ਠੰਡੀ ਠੰਡੀ ਧੀਰੀ ਵੀਰ ਜੀ, ਆ ਵੇਖੋ, ਉਹ ਨਹੀਂ ਗੱਲ, ਆ ਵੇਖੋ, ਆ ਵੇਖੋ, ਠੰਡੀ ਧੀਰੀ ਵੀਰ ਜੀ, ਆ ਵੇਖੋ, ਜਿੰਜ ਮਰਜੀ ਵੀਰ ਜੀ।
ਠੀਕ ਆ। ਠੀਕ ਆ।
ਧਾਰ ਵੇਖੋ ਕਿਹੜੀ ਕਿਹੜੀ ਮੋਟੀ ਹੈ।
ਧਾਰ ਵੀ ਪੂਰੀ ਮੋਟੀ ਆ ਜਿਹੜੀ।
ਧਾਰ ਵੇਖੋ ਕਿਹੜੀ ਕਿਹੜੀ ਮੋਟੀ।
ਹਾਂਜੀ,
ਠੀਕ ਹੈ ਜੀ। ਤੇ ਇਹਦਾ ਮੁੱਲ
ਮੁੱਲ ਇਹਦਾ ਜਾਇਜ਼ ਹੀ ਕਰਦੀ ਹੈ ਕਿ
ਕਿੰਨਾ?
ਮੁੱਲ ਦਾ 30 ਆ।
ਮੁੱਲ ਇਹਦਾ ਜਿੰਨਾ ਕੁ ਕਰ ਦੇਣਾ ਨਾ, ਇੰਨੇ ਦੀ ਕੋਈ ਵੀਰ ਚੋ ਵੀ ਲਏ ਵਿਸਾਖੀ ਤੇ ਫੇਰ ਇੰਨੇ ਦੀ ਹੈ।
ਅੱਛਾ। ਅੱਛਾ, ਕਿੰਨੇ ਦੀ ਆਈ?
ਹਾਂਜੀ, ਮੁੱਲ ਕਰ ਲਓ ਵੀਰ ਜੀ, ਭਾਵੇਂ 28,000 ਕਰਾਈ ਜਾਓ, ਜਿਹੜੀ ਦੇਣੀ 26,000 ਦੀ ਦੇ ਦਾਂਗੇ।
ਅੱਛਾ, 26,000 ਦੀ ਕਿ 25,000 ਦੀ?
ਹਾਂ, ਪੰਜੀ ਦੀ ਦੇ ਦਾਂਗੇ, ਕੋਈ ਗੱਲ ਨਹੀਂ, ਪੂਰੇ
ਨਹੀਂ ਛੱਬੀ।
ਠੀਕ ਆ।
ਤੁਸੀਂ ਕਹਿ ਤਾ ਤੇ ਕੋਈ ਨਹੀਂ, ਪੰਜੀ ਦੀ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ,
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਆਪਣੇ ਕੋਈ ਵੀਰ ਇੱਥੇ ਆ ਕੇ ਤਸੱਲੀ ਕਰਕੇ ਵੇਚ ਚਾਖ ਕੇ
ਬਾਕੀ ਕੋਈ ਗੱਲ ਨਹੀਂ ਵੀਰ ਜੀ, ਤਸੱਲੀ ਕਰਕੇ ਖੜੇ। ਹਾਂਜੀ,
ਬਾਕੀ ਵੀਰ ਜੀ ਵੇਖੋ ਥਣ ਥੁਣ ਕਿੰਨਾ ਸੋਹਣਾ ਲੱਗਾ ਵਾ।
ਮਰਜ਼ੀ ਨਾਲ ਖੜੇ।
ਇਹ ਸਿਰਫ ਬੱਚੇ ਕਰਕੇ ਥੋੜੀ ਜਿਹੀ ਲੱਸੀ ਜਿਹੀ ਲੱਗਣ ਦੀ ਹੋਊਗੀ ਭੈਣ ਭਰਾ ਨੂੰ।
ਬੱਚਾ ਵੇਖੋ, 40-50 ਕਿਲੋ ਦਾ
ਬਾਕੀ ਉਹੀ ਆ,
ਬਾਕੀ
ਅੰਦਰੋਂ ਬੱਚਾ ਨਿਕਲਿਆ।
ਇਹ ਹੈ ਕਿ ਤਾਜੀ ਸੂਈ ਆ, ਲੱਪੇ ਲੁੱਪੇ ਜਿਹਾ,
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ,
ਬਾਕੀ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਖੜੋ। ਹਾਂ,
ਬਾਕੀ ਇੱਕ ਬੇਨਤੀ ਹੋ ਰਿਹਾ ਆ, ਵੇਖੋ ਬੱਚੇ ਬੱਝੇ ਆ ਤੇ ਪਰਸੋਂ ਵਾਸਤੇ ਮਾਲ ਫੇਰ ਤਿਆਰ ਆ।
ਠੀਕ ਆ।
ਐਡਵਾਂਸ ਬੰਨਤਾ ਮਾਲ ਆ ਵੇਖੋ।
ਦੋ ਗਾਵਾਂ ਬਾਹਰ ਬੱਝੀਆਂ, ਤਿੰਨ ਗਾਵਾਂ ਇਹ ਆ।
ਠੀਕ ਆ।
ਦੋ ਗਾਵਾਂ ਗੱਭਣਾਂ ਬਾਹਰ ਬੱਝੀਆਂ, ਇਹ ਤਿੰਨੇ ਸੂਈਆਂ।
ਆ ਪਰਸੋਂ ਜਿਹੜਾ ਮਾਲ ਪੈਣਾ ਵੀਡੀਓ ਦੇ ਵਿੱਚ, ਆਹ ਦੇਖ,
ਹਾਂਜੀ, ਇੱਕ ਦੋ ਹੋਰ ਲੱਭ ਲਾ।
ਆਹ ਪਰਸੋਂ ਵਾਲੀਆਂ ਜਿਹੜੀਆਂ ਲਿਆ ਕੇ ਬੰਨੀਆਂ ਵਾ ਇੱਥੇ, ਪਰਸੋਂ ਤੁਹਾਨੂੰ ਆਹ ਦਿਖਾਵਾਂਗੇ ਹੁਣ।
ਹਾਂਜੀ।
ਆਹ ਵੱਛੀ ਵੀਰ ਜੀ, ਆ ਵੇਖੋ, ਇਹ ਵੀ।